ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ।
ਪਿਛਲੇ ਦਿਨੀ ਦਲਿਤ ਪਰਿਵਾਰ ਦੇ ਬੱਚਿਆਂ ਦੀ ਕੁੱਟਮਾਰ ਦਾ ਮੁੱਦਾ ਦਿਨ ਬੋ ਦਿਨ ਭਖਦਾ ਜਾ ਰਿਹਾ। ਉਸੇ ਤਰ੍ਹਾਂ ਹੀ ਅੱਜ ਅਤਿਆਚਾਰ ਵਿਰੋਧੀ ਸੰਘਰਸ਼ ਕਮੇਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਉਹਨਾਂ ਆਖਿਆ ਕਿ ਜੋ ਕਿਸਾਨ ਜਥੇਬੰਦੀਆਂ ਨਾਲ ਕੁਝ ਯੂਨੀਅਨ ਮਿਲ ਰਹੀਆਂ ਨੇ, ਉਹ ਅਖੌਤੀ ਯੂਨੀਅਨ ਨੇ। ਅਸੀਂ ਕੋਈ ਜਾਤੀਵਾਦ, ਕੋਈ ਭੇਦਭਾਵ ਨਹੀਂ ਰੱਖਦੇ। ਜੋ ਬੱਚਿਆਂ ਨਾਲ ਕੁੱਟਮਾਰ ਹੋਈ ਏ, ਉਸ ਦਾ ਇਨਸਾਫ ਦਵਾ ਕੇ ਰਹਾਂਗੇ। ਉਹਨਾਂ ਆਖਿਆ ਕਿ ਆਉਣ ਵਾਲੀ ਤੇਈ ਜੂਨ ਨੂੰ ਪੰਜਾਬ ਭਰ ਤੋਂ ਐਸਸੀ ਅਤੇ ਬੀਸੀ ਭਾਈਚਾਰੇ ਦੇ ਲੋਕ ਬਾਲਮੀਕੀ ਭਵਨ ਸੰਗਰੂਰ ਵਿੱਚ ਇੱਕ ਵੱਡੀ ਪ੍ਰੈਸ ਕਾਨਫਰੰਸ ਕਰਨਗੇ ਅਤੇ ਉਸ ਤੋਂ ਅੱਗੇ ਦਾ ਪ੍ਰੋਗਰਾਮ ਦੱਸਿਆ ਜਾਵੇਗਾ। ਸੰਗਰੂਰ ਤੋਂ ਹਰਪਾਲ ਸਿੰਘ ਕਾਵਨਾ ਦੀ ਰਿਪੋਰਟ।
ਦੇਖੋ, ਜਿਸ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਛੇ ਜੂਨ ਨੂੰ ਜਿਹੜੇ ਸਾਡੇ ਦੋ ਦਲਿਤ ਪਰਿਵਾਰਾਂ ਦੇ ਬੱਚੇ ਹਰਜੀਤ ਸਿੰਘ ਅਤੇ ਅਮਨ ਸਿੰਘ, ਜੋ ਉਹਨਾਂ ਦੀ ਜਥੇਬੰਦੀ ਜਿਹੜੀ ਕਿਸਾਨ ਜਥੇਬੰਦੀ ਹੈ, ਉਹਦੇ ਕੁਝ ਆਗੂਆਂ ਵੱਲੋਂ ਜਿਹੜੀ ਬੁਰੀ ਤਰ੍ਹਾਂ ਬੇਰਹਿਮੀ ਨਾਲ ਜਿਹੜੀ ਮਾਰਕੁੱਟ ਕੀਤੀ ਗਈ ਸੀ, ਉਸ ਦੇ ਰਿਗਾਰਡਿੰਗ ਜਿਹੜਾ ਇਹ ਮਾਮਲਾ ਸਾਰਿਆਂ ਦੇ ਧਿਆਨ ਵਿੱਚ ਹੈ। ਮੈਂ ਸਮਝਦਾ ਇਕੱਲਾ ਸੰਗਰੂਰ ਦੀ ਗੱਲ ਨਹੀਂ, ਪੂਰੇ ਵਰਲਡ ਦੇ ਧਿਆਨ ਵਿੱਚ ਹੈਗਾ। ਉਹਦੇ ਲਈ ਸਾਡੇ ਕੁਝ ਸਾਥੀਆਂ ਨੇ ਜਿਹੜੇ ਕੁਝ ਉਹਨਾਂ ਵਿੱਚ ਸਾਡੇ ਕੁਝ ਐਸੀ ਸਮਾਜ ਦੇ ਸਾਥੀ ਵੀ ਹੈਗੇ ਨੇਗੇ, ਇਹਨਾਂ ਨੇ ਇੱਕ ਤੱਥ ਕੋਖ ਘੋਖ ਕਮੇਟੀ ਜਿਹੜੀ ਇੱਕ ਬਣਾਈ ਸੀਗੀ। ਉਹ ਜਿਹੜੀ ਕਮੇਟੀ ਜਿਸ ਦਿਨ ਮੈਨੂੰ ਵੀ ਪਤਾ ਲੱਗਿਆ ਸੀ, ਪਰ ਮੈਨੂੰ ਪਤਾ ਨਹੀਂ ਸੀ ਪਹਿਲਾਂ ਕਮੇਟੀ ਬਣਾਉਣੀ ਹੈ, ਮੈਂ ਭਵਾਨੀਗੜ੍ਹ ਹਾਜ਼ਰ ਸੀਗਾ। ਪਰ ਜਿਹੜੀ ਉਹ ਕਮੇਟੀ ਹੈ, ਸਾਨੂੰ ਇਸ ਗੱਲ ਦਾ ਸਾਡੇ ਸਮਾਜ ਦੇ ਅੰਦਰ ਭਾਰੀ ਰੋਸ ਹੈ ਕਿ ਉਸ ਕਮੇਟੀ ਦੇ ਵਿੱਚ ਕੋਈ ਇੱਦਾਂ ਦਾ ਨੁਮਾਇੰਦਾ ਪਾ ਰੱਖਿਆ ਗਿਆ ਜਿਹਦਾ ਸਾਡੇ ਸਮਾਜ ਦੇ ਨਾਲ, ਸਾਡੇ ਭਾਈਚਾਰੇ ਨਾਲ ਕਿਸੇ ਤਰ੍ਹਾਂ ਦਾ ਕੋਈ ਸੰਬੰਧ ਨਹੀਂ। ਸਾਨੂੰ ਇੱਦਾਂ ਦੀ ਬੂ ਆਉਂਦੀ ਹੈ ਕਿ ਉਹ ਜਿਹੜੇ ਸਾਡੇ ਵਿਰੋਧੀ ਧਿਰ ਹੈ ਉਹਦਾ ਇੱਕ ਦੂਤ ਬਣ ਕੇ ਜਿਹੜਾ ਕੰਮ ਕਰ ਰਿਹਾ ਹੈਗਾ। ਇਸ ਕਰਕੇ ਜਿਹੜੀ ਉਸ ਕਮੇਟੀ ਨੂੰ ਅਸੀਂ ਖਾਰਜ ਕਰਦੇ ਹਾਂ। ਉਸ ਕਮੇਟੀ ਦੀ ਅਸੀਂ ਕਿਸੇ ਵੀ ਤਰ੍ਹਾਂ ਦੀ ਜਿਹੜੀ ਕੋਈ ਰਿਪੋਰਟ, ਅਸੀਂ ਉਹਦੇ ਨਾਲ ਕੋਈ ਸਹਿਮਤ ਨਹੀਂ। ਜਿਹੜਾ ਸਾਡੇ ਸਾਰੇ ਸਾਡੇ ਭਾਈਚਾਰੇ ਦਾ ਜਿਹੜਾ ਫੈਸਲਾ ਹੋਇਆ ਹੈਗਾ, ਉਸ ਕਮੇਟੀ ਦਾ ਅਸੀਂ ਕੋਈ ਜੋ ਤੱਥ ਉਹਨਾਂ ਨੇ ਕੱਢਣੇ ਨੇ, ਦੇਖੋ ਤੱਥ ਕਿਸ ਚੀਜ਼ ਦੀ ਲੋੜ ਹੈ ਜੀ, ਕਿਸ ਸਬੂਤ ਦੀ ਜ਼ਰੂਰਤ ਹੈ? ਮੈਂ ਸਮਝਦਾ ਜਦੋਂ ਦੇਖੋ ਇੱਕ ਵੀਡੀਓ ਹੈ, ਉਸ ਵੀਡੀਓ ਦੇ ਵਿੱਚ ਜਿਹੜਾ ਉਹ ਕਿਸਾਨ ਜਥੇਬੰਦੀ ਦਾ ਆਗੂ ਹੈ, ਕਿਸ ਤਰ੍ਹਾਂ ਬੇਰਹਿਮੀ ਦੇ ਨਾਲ, ਕਿਸ ਤਰ੍ਹਾਂ ਉਹ ਇੱਕ ਬਹੁਤ ਵੱਡੀ ਇੱਕ ਅਣਘੜ ਲੱਕੜ ਲੈ ਕੇ ਕਿੱਦਾਂ ਉਹਦੀ ਬੁਰੀ ਤਰ੍ਹਾਂ ਮਾਰਕੁੱਟ ਕਰ ਰਿਹਾ, ਇਹਨੂੰ ਸਬੂਤ ਦੀ ਕੀ ਜ਼ਰੂਰਤ ਹੈ? ਅਸੀਂ ਉਸ ਦਿਨ ਵੀ ਇਹ ਗੱਲ ਕਹੀ ਸੀ, ਜੇਕਰ ਸਾਡੇ ਉਹਨਾਂ ਬੱਚਿਆਂ ਤੋਂ ਕਿਸੇ ਵੀ ਤਰ੍ਹਾਂ ਦਾ ਕੋਈ ਕੁਤਾਹੀ ਹੋਈ ਹੈ, ਵੈਸੇ ਉਹ ਬੱਚਿਆਂ ਨੇ ਨਹੀਂ ਕੀਤੀ, ਇਹ ਆਪ ਵੀ ਮਹਿਸੂਸ ਕਰਦੇ ਨੇ ਜਿਹੜੇ ਆਗੂ ਨੇ ਜਿਨ੍ਹਾਂ ਨੇ ਮਾਰਕੁੱਟ ਕੀਤੀ ਹੈ ਵੀ ਇਹ ਬੱਚਿਆਂ ਦਾ ਕਸੂਰ ਨਹੀਂ ਸੀ। ਅਸੀਂ ਫਿਰ ਵੀ ਇਹ ਗੱਲ ਕਹਿੰਦੇ ਹਾਂ, ਜੇਕਰ ਬੱਚਿਆਂ ਤੋਂ ਕਿਸੇ ਤਰ੍ਹਾਂ ਦੀ ਕੁਤਾਹੀ ਹੋਈ ਸੀ, ਸਾਡੇ ਕਾਨੂੰਨ ਹੈ, ਸਾਡਾ ਸੰਵਿਧਾਨ ਹੈ, ਸਾਡੇ ਥਾਣੇ ਅਦਾਲਤਾਂ ਕਿਸ ਚੀਜ਼ ਲਈ ਨੇ? ਜੇ ਬੱਚਿਆਂ ਤੋਂ ਕੋਈ ਕੁਤਾਹੀ ਹੋਈ ਸੀ ਤਾਂ ਉਹਨਾਂ ਨੂੰ ਜਿਹੜਾ ਉਹ ਕਾਨੂੰਨ ਦੇ ਹਵਾਲੇ ਕਰਦੇ, ਕਾਨੂੰਨ ਆਪਣੇ ਮੁਤਾਬਕ ਕਾਰਵਾਈ ਕਰਦਾ। ਇਸ ਕਰਕੇ ਅਸੀਂ ਉਸ ਕਮੇਟੀ ਨਾਲ ਕਿਸੇ ਵੀ ਤਰ੍ਹਾਂ ਦੇ ਸਹਿਮਤ ਨਹੀਂ। ਜਿਹੜੀ ਸਾਡੇ ਸਬੂਤ ਨੇ, ਉਹ ਸਬੂਤ ਬਿਲਕੁਲ ਸਾਹਮਣੇ ਨੇ, ਅਸੀਂ ਇਨਸਾਫ ਦੀ ਮੰਗ ਕਰਦੇ ਹਾਂ। ਪਰ ਮੈਂ ਇੱਕ ਗੱਲ, ਸਾਡੇ ਨਾ ਕੁਝ ਸਾਥੀਆਂ ਨੇ ਮੈਨੂੰ ਪਹਿਲਾਂ ਵੀ ਸਵਾਲ ਕੀਤਾ, ਮੈਂ ਇੱਕ ਗੱਲ ਅੱਜ ਇਹ ਵੀ ਸਪਸ਼ਟ ਕਰਨੀ ਚਾਹੁੰਦਾ ਗਾ ਕਿ ਸਾਡਾ ਕਿਸੇ ਜਾਤੀ ਨਾਲ, ਕਿਸੇ ਜਥੇਬੰਦੀ ਨਾਲ ਸਾਡਾ ਕੋਈ ਝਗੜਾ ਨਹੀਂ।
ਜਿਹੜਾ ਸਾਡਾ ਝਗੜਾ ਉਹ ਜ਼ੁਲਮ ਦੇ ਖਿਲਾਫ ਹੈ। ਜਿਹੜੇ ਵਿਅਕਤੀਆਂ ਨੇ, ਅਸੀਂ ਬਾਈ ਨੇਮ ਕਹਿਣਾ ਚਾਹੁੰਦੇ, ਮਨਜੀਤ ਸਿੰਘ ਘਰਾਚੋਂ, ਜਗਤਾਰ ਸਿੰਘ ਲੱਡੀ, ਇਹ ਦੋ ਬਾਈ ਨੇਮ ਨੇ, ਇਹਨਾਂ ਦੇ ਨਾਲ ਕੁਝ ਹੱਲਾਸ਼ੇਰੀ ਦੇ ਰਹੇ ਨੇ ਵਿਅਕਤੀ। ਸਿਰਫ ਤੇ ਸਿਰਫ ਸਾਡਾ ਉਹ ਬੰਦਿਆਂ ਨਾਲ ਰੋਸ ਹੈ। ਉਸ ਬੰਦਿਆਂ ਦੇ ਉੱਪਰ ਅਸੀਂ ਕਾਰਵਾਈ ਕਰਵਾਉਣ ਲਈ ਸਾਰੇ ਅਸੀਂ ਸਾਥੀ ਉਰੇ ਇਕੱਠੇ ਹੋਏ ਆਂਗੇ। ਇਹ ਸਾਡਾ ਜਿਹੜਾ ਸੰਘਰਸ਼ ਹੈ, ਪੂਰੇ ਇਕੱਲੇ ਸੰਗਰੂਰ ਦੀ ਗੱਲ ਨਹੀਂ, ਪੰਜਾਬ ਲੈਵਲ ਤੇ ਜਾਣਾ ਹੈਗਾ, ਜਾ ਵੀ ਰਿਹਾ ਹੈਗਾ। ਸਿਰਫ ਅਸੀਂ ਉਹ ਵਿਅਕਤੀ ਨਾਲ ਸਾਡਾ ਰੋਸ ਹੈ, ਅਸੀਂ ਉਸ ਵਿਅਕਤੀਆਂ ਦੇ ਲਈ ਕਾਰਵਾਈ ਕਰਾਉਣ ਵਾਸਤੇ ਸਾਰੇ ਇਕੱਠੇ ਆਂਗੇ। ਸਾਡਾ ਕਿਸੇ ਵੀ ਜਥੇਬੰਦੀ ਨਾਲ, ਕਿਸੇ ਵੀ ਜਾਤੀ ਨਾਲ ਕੋਈ ਇਸ਼ੂ ਨਹੀਂ ਹੈਗਾ। ਲੋਕ ਕਹਿੰਦੇ ਨੇ ਜਾਤੀਵਾਦ ਦਾ ਇਸ਼ੂ ਬਣਾਇਆ, ਬਿਲਕੁਲ ਨਹੀਂ ਬਣਾਇਆ। ਨਾ ਅਸੀਂ ਜਾਤੀਵਾਦ ਦਾ ਇਸ਼ੂ ਨੂੰ ਬਣਾਇਆ, ਨਾ ਅਸੀਂ ਬਣਾਈਏ। ਜਿਹੜਾ S C S T act ਲੱਗਿਆ ਕਾਨੂੰਨ ਹੈ। ਜਦੋਂ ਇੱਕ ਸ਼ਡਿਊਲ ਕਾਸਟ ਪਰਸਨ ਦੀ ਓਪਨ ਜਨਤਕ ਤੌਰ ਤੇ ਜਿਹੜੀ ਉਹਦੀ ਮਾਰਕੁੱਟ ਕੀਤੀ ਜਾ ਰਹੀ ਹੈ, ਉਹ ਕਾਨੂੰਨ ਹੈ, ਸੰਵਿਧਾਨ ਦੇ ਵਿੱਚ ਹੈ। ਉਹ ਕਾਨੂੰਨ ਦੇ ਤਹਿਤ ਉਹਤੇ ਜਿਹੜਾ S C S T act ਦਾ ਪਰਚਾ ਦਰਜ ਕੀਤਾ ਗਿਆ। ਇਸ ਕਰਕੇ ਜਾਤੀਵਾਦ ਦਾ ਇਸ਼ੂ ਨਾ ਹੈਗਾ, ਨਾ ਬਣਾਉਣਾ। ਕੋਈ ਪੋਲੀਟੀਕਲ ਪਾਰਟੀ ਦਾ ਕੋਈ ਬੈਨਰ ਝੰਡਾ ਨਹੀਂ ਲਾਉਣਾ ਹੈਗਾ। ਉਸੇ ਕਰਕੇ ਅਸੀਂ ਇਸ ਚੀਜ਼ ਦਾ ਸਾਡੇ ਮਨ 'ਚ ਰੋਸ ਸੀ। ਸਾਡੇ ਐਸਸੀ ਸਮਾਜ ਦਾ ਮਸਲਾ ਅਸੀਂ ਆਪ ਬਹਿ ਕੇ ਸੁਲਝਾਵਾਂਗੇ ਜੀ, ਸਾਡਾ ਆਪਣਾ ਸਮਾਜ ਹੈਗਾ।
ਉਹ 'ਚ ਜਨਰਲ ਸਮਾਜ ਦਾ ਵਿਅਕਤੀ ਸੀ ਜਿਹਨੇ ਤੱਥ ਖੋਜ ਕਮੇਟੀ ਬਣਾਈ,
ਨਹੀਂ ਬਣਾਈ ਨਹੀਂ, ਜਿਹੜਾ ਆਗੂ ਬਣਾਤਾ,
ਜਿਹੜਾ ਆਗੂ ਬਣਾਇਆ ਓਕੇ।
ਨਾ ਹੀ ਲੈ ਜਾਓ, ਨਾ ਹੀ ਲੈ ਜਾਓ, ਨਾ ਲੈ ਜਾਓ।
ਜਿਹਦਾ ਜਿਹਦਾ ਨਾਂ ਜਿਹਦਾ ਨਾਮ ਲੈ ਕੇ ਦੇਖੋ ਉਗਰਾਹਾਂ ਸਾਹਿਬ ਬੜੇ ਸਤਿਕਾਰਯੋਗ ਨੇ, ਜੋਗਿੰਦਰ ਸਿੰਘ ਉਗਰਾਹਾਂ ਜੀ, ਉਹਨਾਂ ਦਾ ਨਾਮ ਲੈ ਕੇ ਸੰਬੋਧਨ ਵੀ ਕਰ ਰਹੇ ਨੇ। ਇਸ ਗੱਲ ਦਾ ਸਾਡੇ ਸਾਰੇ ਭਾਈਚਾਰੇ ਅੰਦਰ ਬੜਾ ਰੋਸ ਸੀਗਾ ਕਿ ਦੇਖੋ ਸਾਡੇ ਸਮਾਜ ਦੇ ਫੈਸਲੇ ਕੋਈ ਹੋਰ ਵਿਅਕਤੀ ਕਿਉਂ ਕਰੂਗਾ ਜੀ। ਸਾਡੀ ਭਾਈਚਾਰਕ ਸਾਂਝ ਹੈਗੀ ਹੈ, ਪਰ ਜੋ ਸਾਡੇ ਸਮਾਜ ਦੀ ਗੱਲ ਤਾਂ ਸਾਡੇ ਸਮਾਜ ਦੇ ਨੁਮਾਇੰਦੇ ਨੇ, ਸਾਡੇ ਸਮਾਜ ਦੇ ਲੀਡਰ ਨੇ, ਸਾਡਾ ਸਮਾਜ ਦੇ ਵਿਅਕਤੀ ਹੀ ਫੈਸਲਾ ਕਰਨਗੇ। ਇਸ ਕਰੀ ਅਸੀਂ ਹੋਰ ਕਿਸੇ ਦੀ ਕੋਈ ਨੁਮਾਇੰਦਗੀ ਨਾ ਅਸੀਂ ਝੱਲੀਏ, ਨਾ ਅਸੀਂ ਉਹਨੂੰ ਬਰਦਾਸ਼ਤ ਕਰੀਏ। ਤਾਂ ਮੈਨੂੰ ਨਹੀਂ ਪਤਾ ਕੀ ਇਹਨਾਂ ਨੇ ਮੈਂ ਮੈਂਬਰ ਬਣਾਏ। ਮੈਨੂੰ ਤਾਂ ਇੱਕ ਵਾਰ ਕਾਲ ਜ਼ਰੂਰ ਆਈ ਸੀਗੀ ਇਹਨਾਂ ਦੀ ਕਿ ਉੱਥੇ ਆਉਣਾ ਗਾ ਹਸਪਤਾਲ ਦੇ ਵਿੱਚ, ਤਾਂ ਸਾਡੇ ਸ਼ਕਤੀਜੀਤ ਸਿੰਘ ਬੈਠੇ ਨੇ, ਮੈਂ ਇਹਨਾਂ ਨੂੰ ਫੋਨ ਕੀਤਾ, ਮੈਂ ਯਾਰ ਦੇਖ ਕੇ ਤੁਸੀਂ ਅਟੈਂਡ ਕਰ ਲਿਓ ਵੀ ਤੁਸੀਂ।
ਤੁਸੀਂ ਚਾਨਣਾ ਜੀ ਖੁੱਲ੍ਹ ਕੇ ਨਾਮ ਲਓ ਨਾ, ਕਿਹੜੇ ਜਨਰਲ ਸਮਾਜ ਦਾ ਕਿਹੜਾ ਆਗੂ ਦਾ ਕਿਹੜਾ
ਹਾਂਜੀ, ਮੁਕੇਸ਼ ਜੀ, ਮੁਕੇਸ਼ ਮਲੌਦ।
ਸ਼੍ਰੀ ਮੁਕੇਸ਼ ਮਲੌਦ ਨੇ ਜਿਹੜੀ ਹੈ ਜ਼ਮੀਨ ਸੰਘਰਸ਼ ਪ੍ਰਾਪਤੀ ਕਮੇਟੀ ਬਣਾਈ ਹੋਈ ਆ। ਜ਼ਮੀਨ ਸੰਘਰਸ਼ ਪ੍ਰਾਪਤੀ ਦਾ ਮਤਲਬ ਹੈ ਵੀ ਤੀਜੇ ਹਿੱਸੇ ਦੀ ਜ਼ਮੀਨ ਸ਼ਡਿਊਲ ਕਾਸਟਾਂ ਨੂੰ ਮਿਲਣੀ ਹੈ, ਜਿਹੜੀ ਪੰਚਾਇਤੀ ਜ਼ਮੀਨ ਹੈ। ਲੇਕਿਨ ਇੱਕ ਉੱਚ ਜਾਤੀ ਦਾ ਬ੍ਰਾਹਮਣ ਸਮਾਜ ਦਾ ਅਸੀਂ ਸਤਿਕਾਰ ਕਰਦੇ ਹਾਂ, ਪਰ ਉਹ ਨੁਮਾਇੰਦਗੀ ਜਿਹੜਾ ਕਰਦਾ ਉਹ ਮਜ਼ਦੂਰਾਂ ਦੀ ਕਰਦਾ। ਹਰ ਛੇ ਮਹੀਨਿਆਂ ਬਾਅਦ ਜਿੱਥੇ ਜਿੱਥੇ ਉਹ ਠੇਕਾ ਦਵਾਉਂਦਾ, ਹਰ ਛੇ ਮਹੀਨਿਆਂ ਬਾਅਦ ਉਹਨਾਂ ਕੋਲੋਂ ਪੈਸੇ ਲੈ ਕੇ ਜਾਂਦਾ। ਸਬੂਤ ਨੇ। ਦੂਸਰੀ ਗੱਲ ਇਹ ਹੈ ਬਈ ਕਿਤੇ ਨਾ ਕਿਤੇ ਉਹ ਕਿਸਾਨਾਂ ਦੇ ਨਾਲ ਮਿਲੀ ਭੁਗਤ ਆ ਉਹਦੀ। ਉਹਨੇ ਹਲੇ ਤੱਕ ਜਦੋਂ ਕਿ ਕੋਈ ਨਿੱਕਾ ਜਿਹਾ ਮਸਲਾ ਹੋਵੇ, ਉਹ ਲਾਲ ਝੰਡਾ ਲੈ ਕੇ ਧਰਨਾ ਲੈ ਕੇ ਆ ਜਾਂਦੇ ਨੇ। ਅੱਜ ਇੱਕੀ ਤਰੀਕ ਹੋ ਗਈ ਹੈ, ਪੰਦਰਾਂ ਦਿਨ ਹੋ ਗਏ ਘਟਨਾ ਨੂੰ, ਤੇ ਹਲੇ ਤੱਕ ਉਹ ਬੰਦਾ ਇੱਥੇ ਨਹੀਂ ਹੈ।
ਤੱਥ ਖੋਜ ਕਮੇਟੀ ਨੇ ਰਿਪੋਰਟ ਰੱਖੀ ਹੈ?
ਨਹੀਂ,
ਨਹੀਂ ਨਹੀਂ,
ਨਹੀਂ, ਹਜੇ ਕੋਈ ਨਹੀਂ ਰੱਖੀ।
ਬਿਲਕੁਲ ਕੋਈ ਰਿਪੋਰਟ ਰੱਖੀ ਨਹੀਂ ਪੰਦਰਾਂ ਦਿਨ ਦੀ।
ਅਸ ਉਹ ਤਾਂ ਵੈਸੇ ਹੀ ਜਨਤਕ ਹੈ।
ਉਹ ਸਿਰਫ ਖਾਨਾ ਪੂਰਤੀ ਕਰਦੇ ਨੇ, ਦੇਰੀ ਕਰ ਰਹੇ ਨੇ ਜਾਣਬੁੱਝ ਕੇ।
ਉਹ ਤਾਂ ਉਗਰਾਹਾਂ ਜੀ ਕਹਿ ਰਹੇ ਨੇ ਵੀ ਉਹਨਾਂ ਦੀ ਕਪੈਸਿਟੀ ਤੇ
ਕਿਤੇ ਨਾ ਕਿਤੇ ਉਹਨਾਂ ਨੇ
ਹਾਂ,
ਡਿਪੈਂਡ ਕਰਦਾ, ਮੈਂ ਉਗਰਾਹਾਂ ਜੀ
ਕਿਤੇ ਨਾ ਕਿਤੇ ਉਹ
ਉਹ ਤਾਂ ਉਗਰਾਹਾਂ ਸਾਹਿਬ ਜਿਹੜੇ
ਨਾਂ ਲੈਂਦੇ ਨੇ ਉਹਨਾਂ ਦਾ।
ਗਰੀਬਾਂ ਨੂੰ ਇਨਸਾਫ ਨਾ ਦਿਵਾਉਣ ਲਈ ਦੇਰੀ ਕਰ ਰਹੇ ਜਾਣਬੁੱਝ ਕੇ।
ਨੇ, ਨਹੀਂ ਦੇਖੋ
ਅਸੀਂ ਉਹਨਾਂ ਦੀ ਕਮੇਟੀ ਨੂੰ ਸਿਰੇ ਤੋਂ ਰਿਜੈਕਟ ਕਰਦੇ ਹਾਂ।
ਇਹ ਹੁਣ ਹੁਣ ਤੱਕ ਕੋਈ ਗ੍ਰਿਫਤਾਰੀ ਇਸ ਮਾਮਲੇ 'ਚ ਹੋਈ ਨਹੀਂ, ਤੁਹਾਡਾ ਅਗਲਾ ਐਕਸ਼ਨ ਕੀ ਹੈ?
ਸਾਡਾ ਮਕਸਦ ਇਹ ਆ ਬਈ ਸਾਡਾ ਕਿਸੇ
ਪੰਦਰਾਂ ਦਿਨ।
ਮੀਟਿੰਗ ਦੇ ਬੋਲ
ਮੈਂ ਬੋਲਦਾ ਜੀ ਇੱਕ ਮਿੰਟ।
ਜਾਤੀ ਵਿਸ਼ੇਸ਼ ਨਾਲ ਕੋਈ ਵਿਰੋਧ ਨਹੀਂ।
ਨਾ ਕਿਸੇ ਬੀਕੇਯੂ ਨਾਲ ਵਿਰੋਧ ਹੈ। ਜਿਹੜਾ ਵੀ ਕਿਸੇ ਸੰਘਰਸ਼ ਜਥੇਬੰਦੀ ਦੇ ਵਿੱਚ ਕੋਈ ਮਾੜਾ ਅਨਸਰ ਹੈ, ਅਸੀਂ ਇਹ ਗੱਲ ਕਹਿੰਦੇ ਆ ਵੀ ਜੇਕਰ ਸਰਦਾਰ ਜੋਗਿੰਦਰ ਜੋਗਿੰਦਰ ਸਿੰਘ ਉਗਰਾਹਾਂ ਸਾਹਿਬ ਨੇ, ਤਾਂ ਉਹਨਾਂ ਨੂੰ ਪਤਾ ਵੀ ਮਨਜੀਤ ਸਿੰਘ ਘਰਾਚੋਂ ਨੇ ਇੰਨੀਆਂ ਡਾਂਗਾਂ ਸੋਟਾਂ ਨਾਲ ਸ਼ਰੇਆਮ ਕੁੱਟਿਆ, ਇੰਡੀਆ 'ਚ ਵੀਡੀਓ ਵਾਇਰਲ ਹੋ ਗਈ, ਹਲੇ ਤੱਕ ਉਹਨੂੰ ਆਪਦੀ ਜਥੇਬੰਦੀ ਵੱਲੋਂ ਸਸਪੈਂਡ ਵੀ ਨਹੀਂ ਕੀਤਾ, ਬਾਹਰ ਕੱਢਣਾ ਤਾਂ ਇੱਕ ਪਾਸੇ। ਸਗੋਂ ਤੋਂ ਸਗੋਂ ਸਤਾਰਾਂ ਤਰੀਕ ਦਾ ਧਰਨਾ ਦੇਣ ਲਈ ਇੱਕ ਸ਼ਡਿਊਲ ਕਾਸਟ ਬੰਦੇ ਨੂੰ, ਜਗਤਾਰ ਸਿੰਘ ਕਾਲਾ ਝਾਲ ਨੂੰ ਇੱਕ ਮੋਹਰਾ ਪੇਸ਼ ਕੀਤਾ ਵੀ ਅਸੀਂ ਸਤਾਰਾਂ ਤਰੀਕ ਨੂੰ ਧਰਨਾ ਪੱਕਾ ਇੱਥੇ ਧਰਨਾ ਦੇਵਾਂਗੇ, ਜੋ ਕਿ ਬਿਲਕੁਲ ਡਰਾਮਾ ਸੀ।
ਜਗਤਾਰ ਜਗਤਾਰ ਸਿੰਘ ਕਾਲਾ ਝਾੜ।
ਜਗਤਾਰ ਸਿੰਘ ਕਾਲਾ ਝਾਲ ਸ਼ਡਿਊਲ ਕਾਸਟ ਜਾਤੀ ਨਾਲ ਸੰਬੰਧ ਰੱਖਦਾ, ਉਹ ਬੀਕੇਯੂ ਦਾ ਮੈਂਬਰ ਵੀ ਹੈ। ਇਸ ਕਰਕੇ ਦੇਖੋ, ਬੱਚੇ ਸਭ ਦੇ ਸਾਂਝੇ ਹੈ। ਸਰਦਾਰ ਮਨਜੀਤ ਸਿੰਘ ਦੇ ਬੇਟੇ ਦੀ ਮੰਨ ਲਓ ਕਿਸੇ ਨੇ ਬਰਫ਼ ਵਾਲਾ ਛੁਰਾ ਮਾਰਿਆ, ਉਹ ਜ਼ਖਮੀ ਹੋ ਗਿਆ, ਤਾਂ ਹਲੇ ਤੱਕ ਪੁਲਿਸ ਵੀ, D S P R B, S P D ਵੀ, ਕੋਈ ਵੀ ਪੁਲਿਸ ਦਾ ਅਧਿਕਾਰੀ ਹਲੇ ਤੱਕ ਸਿੱਧ ਨਹੀਂ ਕਰ ਸਕਿਆ ਵੀ ਪੁਲਿਸ ਦਾ ਛੁਰਾ ਕਿਹਨੇ ਮਾਰਿਆ। ਬਲਕਿ ਇਹਨਾਂ ਨੂੰ ਮਾਰਦਿਆਂ ਦੀ ਕੁੱਟਦਿਆਂ ਦੀ ਹੈ। ਅਮਨ ਸਿੰਘ ਜਿਹੜਾ ਪੂਰਾ ਬਹੁਤ ਜ਼ਿਆਦਾ ਕੁੱਟਿਆ ਗਿਆ, ਹਰਜੀਤ ਕੁੱਟਿਆ ਗਿਆ, ਇੱਕ ਅਮਨ ਦੇ ਇੱਥੇ ਅੱਖ ਤੇ ਛੁਰਾ ਲੱਗਿਆ ਹੋਇਆ, ਪੰਜ ਟਾਂਕੇ ਸਿਰ 'ਚ ਨੇ, ਸੱਜੀ ਬਾਂਹ ਤੋੜੀ ਪਈ ਹੈ, ਖੱਬੀ ਬਾਂਹ ਤੋੜੀ ਪਈ ਹੈ। ਹਰਜੀਤ ਸਿੰਘ ਦੀ ਜਿਹੜੀ ਹੈਗੀ ਹੈ, ਉਹਦੀ ਵੀ ਜਿਹੜੀ ਬਾਂਹ ਹੈ, ਲੱਤ ਵੀ ਸਾਰੀ ਮਤਲਬ ਮਾਰੀ ਕੁੱਟੀ ਪਈ ਹੈ।
ਲੱਤ ਵੀ ਟੁੱਟੀ ਹੋਈ ਅਮਨ ਦੀ।
ਪਰ ਲੇਕਿਨ ਮੈਂ ਹੈਰਾਨ ਦੀ ਗੱਲ ਇਹ ਹੈ ਬਈ ਪੁਲਿਸ ਕੇ ਕੀ ਭਾਲਦੀ ਹੈ, ਹੋਰ ਹੋਰ ਸਬੂਤ ਕੀ ਭਾਲਦੀ ਹੈ? ਇਦੋਂ ਵੱਡਾ ਸਬੂਤ ਕੀ ਹੋ ਸਕਦਾ ਹੈ ਵੀ ਇਹਨਾਂ ਦੇ ਬੱਚਿਆਂ ਨੇ ਉਹਨਾਂ ਨੂੰ ਬਿਲਕੁਲ ਨਹੀਂ ਮਾਰਿਆ। ਤੇ ਇਸ ਕਰਕੇ ਜਿਹੜਾ ਹੈ ਅਸੀਂ ਮੈਡੀਕਲ ਬੋਰਡ ਦੀ ਜਾਂਚ ਦੀ ਵੀ ਰੱਖਦੇ ਹਾਂ।
ਕਹੀ ਸੀ, ਕਹਿੰਦੇ ਭਵਾਨੀਗੜ੍ਹ ਦੇ ਨਜ਼ਦੀਕ ਇੱਕ ਪਿੰਡ ਹੈ, ਉਸ ਪਿੰਡ ਦੇ ਵਿੱਚ ਇੱਕ ਕਿਸਾਨ ਭਰਾ ਵੱਲੋਂ ਝੋਨੇ ਦੀ ਲਵਾਈ ਦੇ ਰੇਟ ਨੂੰ ਲੈ ਕੇ ਸਮਾਜ ਦਾ ਬਾਈਕਾਟ ਕੀਤਾ ਗਿਆ ਸੀ, ਅਸੀਂ ਸਮਾਜ ਦਾ ਵੀ ਅਸੀਂ ਉਸ ਵਿਅਕਤੀ ਨੂੰ ਨਾਲ ਦੀ ਨਾਲ ਆਪਣੀ ਜਥੇਬੰਦੀ ਚੋਂ ਬਾਹਰ ਕਰਤਾ, ਜਿਹੜੇ ਝੰਡੇ ਤੇ ਸਾਡੇ ਉਹ ਬੈਚ ਹੁੰਦੇ ਨੇ, ਅਸੀਂ ਉਹ ਤੋਂ ਵਾਪਸ ਲਿਆਏ।
ਝੰਡੇ ਬਾਬ।
ਫਿਰ ਹੁਣ ਉਗਰਾਹਾਂ ਸਾਹਿਬ ਦੀ ਐਡੀ ਕੀ ਮਜਬੂਰੀ ਬਣ ਗਈ, ਜਿਹੜਾ ਮਨਜੀਤ ਸਿੰਘ ਸ਼ਰੇਆਮ ਤਸ਼ੱਦਦ ਕਰ ਰਿਹਾ, ਸ਼ਰੇਆਮ ਜਿਹੜਾ ਉਸ ਬੱਚੇ ਦੀ ਮਾਰਕੁੱਟ ਕਰ ਰਿਹਾ ਹੈਗਾ, ਤਾਂ ਮਨਜੀਤ ਸਿੰਘ ਨੂੰ ਬਾਹਰ ਕਿਉਂ ਨਹੀਂ ਕੱਢਿਆ ਗਿਆ? ਅਸੀਂ ਉਗਰਾਹਾਂ ਸਾਹਿਬ ਤੋਂ ਇਹ ਵੀ ਡਿਮਾਂਡ ਕਰਦੇ ਹਾਂ ਕਿ ਜਿਹੜੇ ਮਨਜੀਤ ਸਿੰਘ ਵਰਗੇ ਜਿਹੜੇ ਇੱਦਾਂ ਦੇ ਲੋਕ ਨੇ, ਜਿਹੜੇ ਇਨਸਾਨ ਨੂੰ ਇਨਸਾਨ ਨਹੀਂ ਸਮਝਦੇ, ਇਸ ਤਰ੍ਹਾਂ ਦੇ ਵਿਅਕਤੀ ਨੂੰ ਵੀ ਜਿਹੜਾ ਆਪਣੀ ਜਥੇਬੰਦੀ ਵਿੱਚੋਂ ਬਾਹਰ ਕੱਢਿਆ ਜਾਵੇ ਤੇ ਸਾਡੇ ਨਾਲ ਇਸ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਉਹ ਸਾਡਾ ਸਾਥ ਦੇਣ, ਸਾਡਾ ਸਹਿਯੋਗ ਕਰਨ।
ਜੈ ਭੀਮ, ਜੈ ਭਾਰਤ ਜੀ। ਮੈਂ ਵਿੱਕੀ ਬਰੋਚਾ ਧੂਰੀ ਤੋਂ। ਜਿਹੜਾ ਛੇ ਜੂਨ ਨੂੰ ਘਟਨਾ ਹੋਈ ਹੈ ਜੀ, ਸਾਡੇ ਜਿੰਨੇ ਵੀ ਆਗੂ ਬੈਠੇ ਨੇ ਤੁਹਾਨੂੰ ਦੱਸ ਹੀ ਦਿੱਤਾ। ਸਾਡਾ ਜਿਹੜਾ ਅੱਜ ਮੇਨ ਪ੍ਰੈਸ ਕਾਨਫਰੰਸ ਦਾ ਜਿਹੜਾ ਮਕਸਦ ਸੀਗਾ, ਉਹ ਮਕਸਦ ਇਹ ਹੈ ਵੀ ਪੂਰੇ ਭਾਰਤ ਦੇ ਵਿੱਚ ਤੇ ਪੂਰੇ ਵਰਲਡ ਦੇ ਵਿੱਚ ਆਪਾਂ ਨੂੰ ਪਤਾ ਵੀ ਜਿਹੜੀ ਨਿੰਦਣਯੋਗ ਘਟਨਾ ਇਹ ਜ਼ਿਲ੍ਹਾ ਸੰਗਰੂਰ 'ਚ ਹੋਈ ਹੈ, ਜੋ ਸੀਐਮ ਸਿਟੀ ਹੈ, ਆਪਾਂ ਕਹਿੰਦੇ ਹਾਂ ਪੰਜਾਬ ਦੀ ਰਾਜਧਾਨੀ ਮੰਨਿਆ ਜਾਂਦਾ ਆਮ ਆਦਮੀ ਪਾਰਟੀ ਦੀ। ਪਰ ਇੱਥੇ ਇੱਕ ਦੁਖਾਂਤ ਸਭ ਤੋਂ ਵੱਡਾ ਗੱਲ ਹੈ ਜੀ, ਭੋਗਾਂ ਤੇ ਚਲੇ ਜਾਂਦੇ ਨੇ, ਬਿਮਾਰਾਂ ਦਾ ਪਤਾ ਲੈਣ ਚਲੇ ਜਾਂਦੇ ਨੇ। ਇੱਕ ਪਾਸੇ ਬਾਬਾ ਸਾਹਿਬ ਦੀ ਤੇ ਅੰਬੇ ਦਾ ਭਗਤ ਸਿੰਘ ਦੀ ਫੋਟੋ ਪਿੱਛੇ ਲਾਈ ਹੋਈ ਹੈ ਹਰ ਇੱਕ ਪੁਲਿਸ ਥਾਣੇ 'ਚ, ਸਰਕਾਰ ਦੇ ਜਿੱਥੇ ਵੀ ਨੁਮਾਇੰਦੇ ਨੇ। ਪਰ ਆਹ ਬੱਚੇ ਦੇਖੋ, ਇਹਨਾਂ ਦੀ ਇੰਨੀ ਨਜਾਇਜ਼ ਕੁੱਟਮਾਰ ਹੋਈ ਹੈ, ਇਹਨਾਂ ਤੇ ਝੂਠਾ ਪਰਚਾ ਦਰਜ ਹੋਇਆ, ਪਰ ਅੱਜ ਤੱਕ ਕਿਸੇ ਵੀ ਰਾਜਨੀਤਿਕ ਪਾਰਟੀ ਦਾ ਕੋਈ ਵੀ ਆਗੂ ਅੱਜ ਤੱਕ ਇਹ ਬੱਚਿਆਂ ਦੇ ਆ ਬੱਚਿਆਂ ਦੇ ਪਰਿਵਾਰ ਦਾ ਕੋਈ ਵੀ ਦੁੱਖ ਸਾਂਝਾ ਕਰਨ ਨਹੀਂ ਆਇਆ ਵੀ ਤੁਹਾਡੇ ਨਾਲ ਹੋਇਆ ਕੀ ਹੈ। ਕਿਉਂ? ਇੱਥੋਂ ਪਤਾ ਚੱਲਦਾ ਵੀ ਸਾਡੇ ਨਾਲ ਜਿਹੜਾ ਇੱਕ ਆਪਾਂ ਕਹਾਂ ਵੀ ਭੇਦਭਾਵ ਕੀਤਾ ਜਾਂਦਾ, ਜਦ ਕਿ ਵੋਟਾਂ ਦੇ ਲਵੇ ਜਦੋਂ ਵੋਟਾਂ ਆਉਂਦੀਆਂ ਨੇ ਉਦੋਂ ਸਾਡੇ ਸਮਾਜ ਨੂੰ ਅੱਗੇ ਕਿਹਾ ਜਾਂਦਾ ਅਸੀਂ ਤੁਹਾਡੀ ਸੁਣਾਂਗੇ, ਤੁਹਾਨੂੰ ਆਹ ਕਰਾਂਗੇ, ਤੁਹਾਨੂੰ ਸਹੂਲਤਾਂ ਦੇਵਾਂਗੇ, ਪਰ ਗਰਾਊਂਡ ਲੈਵਲ 'ਤੇ ਕੋਈ ਸਹੂਲਤ ਨਹੀਂ। ਅੱਜ ਤੱਕ ਕੋਈ ਬੰਦੇ ਨੇ ਆ ਕੇ ਪਰਿਵਾਰ ਦਾ ਦੁੱਖ ਨਹੀਂ ਸਾਂਝਾ ਕੀਤਾ। ਜੇ ਸਾਡੇ ਵਰਗੇ ਜਥੇਬੰਦੀਆਂ, ਸਮੂਹ ਜਥੇਬੰਦੀਆਂ ਆਪਣੇ ਰਾਜਨੀਤੀ ਝੰਡਿਆਂ ਤੋਂ ਤੇ ਡੰਡਿਆਂ ਤੋਂ ਉੱਪਰ ਉੱਠ ਕੇ ਇਹ ਲੜਾਈ ਲੜ ਰਹੀ ਆ, ਤਾਂ ਇਹਨੂੰ ਇੱਕ ਜਾਤੀਵਾਦ ਦਾ ਮਸਲਾ ਦੱਸ ਰਹੇ ਨੇ ਵੀ ਇਹ ਜਾਤੀਵਾਦ ਵਧਾ ਰਹੇ ਨੇ। ਅਸੀਂ ਜਾਤੀਵਾਦ ਨਹੀਂ ਵਧਾ ਰਹੇ, ਅਸੀਂ ਗਰੀਬ ਪਰਿਵਾਰ ਦੇ ਨਾਲ ਖੜ੍ਹੇ ਹਾਂ। ਸਾਨੂੰ ਪਤਾ ਵੀ ਇਹਨਾਂ ਨਾਲ ਨਾ ਸਰਕਾਰਾਂ ਨੇ ਖੜ੍ਹਨਾ, ਨਾ ਜਿਹੜੇ ਅਖੌਤੀ ਕਿਸਾਨ ਆਗੂ ਕਹਿੰਦੇ ਨੇ ਆਪਣੇ ਆਪ ਨੂੰ ਉਹਨਾਂ ਨੇ ਖੜ੍ਹਨਾ। ਕਿਉਂ? ਉਹਨਾਂ ਨੇ ਸਿਰਫ ਆਪਣਾ, ਜੇ ਅਸੀਂ ਆਵਾਜ਼ ਚੱਕ ਲਈ ਤਾਂ ਅਸੀਂ ਜਾਤ ਪਾਤ ਨੂੰ ਅੱਗੇ ਕਰਦੇ ਹਾਂ। ਜੇ ਅਸੀਂ ਉਹਨਾਂ ਕੋਲੇ ਬਹਿ ਕੇ ਸਮਝੌਤੇ ਕਰ ਦਿੰਦੇ, ਉਹ ਸਾਡੇ ਮੋਢਿਆਂ 'ਤੇ ਹੱਥ ਰੱਖ ਲੈਂਦੇ, ਫਿਰ ਉਹ ਸਾਨੂੰ ਕਹਿੰਦੇ ਹਾਂ ਵੀ ਇਹ ਸਾਡੇ ਨਾਲ ਦੇ ਬੰਦੇ ਨੇ। ਅਸੀਂ ਹੁਣ ਸਮਾਜ ਪੰਜਾਬ ਦੇ ਵਿੱਚ ਉਹ ਸਮਾਜ ਨਹੀਂ ਰਹਿ ਗਿਆ ਅਤੇ ਪੂਰੇ ਪੰਜਾਬ ਦੇ ਵਿੱਚ ਹੀ ਇਹ ਰੋਸ਼ ਹੈ। ਪੂਰੇ ਪੰਜਾਬ ਤੋਂ ਸਮੂਹ ਜਥੇਬੰਦੀਆਂ ਆਗੂ ਵੀਡੀਓ ਵੀ ਪਾ ਰਹੇ ਨੇ ਅਤੇ ਉਹ ਫੋਨ ਵੀ ਕਰ ਰਹੇ ਨੇ। ਉਹਨੂੰ ਦੇਖਦੇ ਹੋਈ ਅਸੀਂ ਕੋਈ ਧਰਨਾ ਪ੍ਰਦਰਸ਼ਨ ਨਹੀਂ ਕੀਤਾ ਹਜੇ ਤੱਕ, ਕਿਉਂ ਅਸੀਂ ਸੰਵਿਧਾਨ ਨੂੰ ਮੰਨਣ ਵਾਲੇ ਲੋਕ ਹਾਂ, ਸੰਵਿਧਾਨਿਕ ਤੌਰ 'ਤੇ ਅਸੀਂ ਲੜਾਈ ਲੜਾਂਗੇ। ਅਤੇ ਤੇਈ ਮਾਰਚ ਨੂੰ ਦਿਨ ਐਤਵਾਰ ਨੂੰ ਗਿਆਰਾਂ ਤੇਈ ਜੂਨ ਨੂੰ ਤੇਈ ਜੂਨ ਨੂੰ ਆਪਣਾ ਵਾਲਮੀਕੀ ਸਰੋਵਰ 'ਤੇ ਗਿਆਰਾਂ ਵਜੇ ਜਿਹੜੇ ਪੂਰੇ ਪੰਜਾਬ ਦੇ ਸਮੂਹ ਐਸ ਸੀ ਬੀ ਸੀ ਜਥੇਬੰਦੀਆਂ ਅਤੇ ਸਮੂਹ ਹਮ ਖਿਆਲ ਜਥੇਬੰਦੀਆਂ ਜਿਹੜਾ ਇਹ ਅੱਤਿਆਚਾਰ ਹੋਇਆ ਇਹਦੇ ਖਿਲਾਫ ਆ, ਉੱਥੇ ਸਾਰੀਆਂ ਪਹੁੰਚਣਗੀਆਂ।
ਤੇਈ ਜੂਨ ਜੂਨ ਜੂਨ।
ਅਤੇ ਤੇਈ ਜੂਨ ਨੂੰ ਅਸੀਂ ਉੱਥੇ ਬਹਿ ਕੇ ਇਹ ਸਾਰੀ ਸੰਗਤ ਦੇ ਵਿੱਚ ਫੈਸਲਾ ਲਵਾਂਗੇ ਵੀ ਉੱਥੇ ਇਹਦਾ ਅਗਲਾ ਕਦਮ ਕੀ ਕਰਨਾ ਚਾਹੀਦਾ ਅਤੇ ਬੱਚਿਆਂ ਨੂੰ ਅਤੇ ਪਰਿਵਾਰ ਨੂੰ ਇਨਸਾਫ ਕਿਵੇਂ ਦਿਵਾਉਣਾ ਚਾਹੀਦਾ।